ਗਰਮੀਆਂ ਦੇ ਦਿਨ ਲੰਘਣ ਦੇ ਬਾਵਜੂਦ ਪੰਜਾਬ ਵਿੱਚ ਬਿਜਲੀ ਦੀ ਮੰਗ ਇਸ ਵੇਲੇ 14,000 ਮੈਗਾਵਾਟ ਤੋਂ ਪਾਰ ਬਰਕਰਾਰ ਹੈ। ਦੇਸ਼ ਵਿੱਚ ਦੁਸਹਿਰਾ ਆਉਣ ਵਿੱਚ ਸਿਰਫ ਇੱਕ ਹਫ਼ਤੇ ਦਾ ਸਮਾਂ ਰਹਿ ਗਿਆ ਹੈ ਅਤੇ ਕਹਿਣ ਨੂੰ ਸਰਦੀ ਦਾ ਮੌਸਮ ਸ਼ੁਰੂ ਹੋ ਗਿਆ, ਪਰ ਹਾਲੇ ਤੱਕ ਦਿਨ ਵੇਲੇ ਤੱਕ ਹੀ ਸਵੇਰੇ ਸ਼ਾਮ ਦੀ ਠੰਡ ਵੀ ਸ਼ੁਰੂ ਨਹੀਂ ਹੋਈ, ਜਿਸ ਦਾ ਨਤੀਜਾ ਇਹ ਹੈ ਕਿ ਪੰਜਾਬ ਵਿੱਚ ਬਿਜਲੀ ਦੀ ਮੰਗ ਪਿਛਲੇ ਸਾਲ ਦੇ ਮੁਕਾਬਲੇ ਦਿਨ ਵੇਲੇ 4000 ਮੈਗਾਵਾਟ ਦੇ ਕਰੀਬ ਜ਼ਿਆਦਾ ਚੱਲ ਰਹੀ ਹੈ। ਪੰਜਾਬ ਰਾਜ ਬਿਜਲੀ ਨਿਗਮ ਲਿਮਟਿਡ ਦੀ ਰਿਪੋਰਟ ਮੁਤਾਬਕ ਸਵੇਰੇ 9 ਤੋਂ ਸ਼ਾਮ 5:30 ਵਜੇ ਤੱਕ ਪੰਜਾਬ ਵੇਲੇ ਇਸ ਵੇਲੇ ਬਿਜਲੀ ਦੀ ਮੰਗ 14,448 ਮੈਗਾਵਾਟ ਦੇ ਕਰੀਬ ਚੱਲ ਰਹੀ ਹੈ, ਜਦੋਂ ਕਿ ਪਿਛਲੇ ਸਾਲ ਇਹਨਾਂ ਦਿਨਾਂ ਵਿੱਚ ਇਹ ਮੰਗ 10,686 ਮੈਗਾਵਾਟ ਸੀ। ਪੰਜਾਬ ਵਿੱਚ ਇਸ ਵੇਲੇ ਵੀ ਗਰਮੀ ਦਾ ਕਹਿਰ ਹੈ ਤੇ ਦਿਨ ਵੇਲੇ ਤੇ ਰਾਤ ਨੂੰ ਏਅਰ ਕੰਡੀਸ਼ਨਰ ਗਰਮੀਆਂ ਵਾਂਗ ਹੀ ਚੱਲ ਰਹੇ ਨੇ। ਇਸ ਸਾਲ ਰਾਤ 12 ਤੋਂ ਸਵੇਰ 6 ਵਜੇ ਤੱਕ ਬਿਜਲੀ ਦੀ ਮੰਗ 11,220 ਮੈਗਾਵਾਟ ਦੇ ਕਰੀਬ ਚੱਲ ਰਹੀ ਹੈ, ਜਦੋਂ ਕਿ ਪਿਛਲੇ ਸਾਲ ਇਹਨਾਂ ਦਿਨਾਂ ਵਿੱਚ ਇਹ ਮੰਗ 8407 ਮੈਗਾਵਾਟ ਸੀ। ਸ਼ਾਮ 5:30 ਤੋਂ ਰਾਤ 9:30 ਵਜੇ ਤੱਕ ਇਸ ਸਾਲ ਬਿਜਲੀ ਦੀ ਮੰਗ 11,818 ਮੈਗਾਵਾਟ ਚੱਲ ਰਹੀ ਹੈ, ਜਦੋਂ ਕਿ ਪਿਛਲੇ ਸਾਲ ਇਹ 9029 ਮੈਗਾਵਾਟ ਸੀ। ਰਾਤ 9:30 ਤੋਂ 12 ਵਜੇ ਤੱਕ ਬਿਜਲੀ ਦੀ ਮੰਗ ਇਸ ਸਾਲ 11,561 ਮੈਗਾਵਾਟ ਚੱਲ ਰਹੀ ਹੈ, ਜਦੋਂ ਕਿ ਪਿਛਲੇ ਸਾਲ ਇਹੀ ਮੰਗ 8796 ਮੈਗਾਵਾਟ ਸੀ। ਇਹ ਨਹੀਂ ਕਿ ਪਿਛਲੇ ਸਾਲ ਦੇ ਮੁਕਾਬਲੇ ਇਸ ਵਾਰ ਤਿਉਹਾਰਾਂ ਦੇ ਸੀਜ਼ਨ ਵਿੱਚ ਵੀ ਬਿਜਲੀ ਦੀ ਮੰਗ ਜ਼ਿਆਦਾ ਚੱਲ ਰਹੀ ਹੈ, ਕਿਉਂਕਿ ਠੰਡ ਦੀ ਦਸਤਕ ਨਹੀਂ ਹੋਈ, ਸਗੋਂ ਪ੍ਰਮੁੱਖ ਡੈਮਾਂ ਵਿੱਚ ਵੀ ਪਾਣੀ ਦਾ ਪੱਧਰ ਪਿਛਲੇ ਸਾਲ ਦੇ ਮੁਕਾਬਲੇ ਕਾਫੀ ਘੱਟ ਹੈ। ਭਾਖੜਾ ਡੈਮ ਵਿੱਚ ਇਸ ਵੇਲੇ ਪਾਣੀ ਦਾ ਪੱਧਰ 1646.40 ਫੁੱਟ ਹੈ, ਜਦੋਂ ਕਿ ਪਿਛਲੇ ਸਾਲ ਅੱਜ ਕੱਲ੍ਹ ਦੇ ਦਿਨਾਂ ਵਿੱਚ ਇਹ ਪੱਧਰ 1671.07 ਫੁੱਟ ਸੀ। ਡੇਹਰ ਡੈਮ ਵਿੱਚ ਪਾਣੀ ਦਾ ਪੱਧਰ 2920.53 ਫੁੱਟ ਹੈ, ਜਦੋਂ ਕਿ ਪਿਛਲੇ ਸਾਲ ਇਹ ਪੱਧਰ 2925.59 ਫੁੱਟ ਸੀ। ਇਸੇ ਤਰੀਕੇ ਪੌਂਗ ਡੈਮ ਵਿੱਚ ਪਾਣੀ ਇਸ ਵੇਲੇ 1362.47 ਫੁੱਟ ਹੈ, ਜਦੋਂ ਕਿ ਪਿਛਲੇ ਸਾਲ ਇਹ ਪੱਧਰ 1386.07 ਫੁੱਟ ਸੀ। ਰਣਜੀਤ ਸਾਗਰ ਡੈਮ ਵਿੱਚ ਇਸ ਵੇਲੇ ਪਾਣੀ ਦਾ ਪੱਧਰ 498.30 ਮੀਟਰ ਹੈ, ਜਦੋਂ ਕਿ ਪਿਛਲੇ ਸਾਲ ਇਹ ਪੱਧਰ 514.93 ਮੀਟਰ ਸੀ।